ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ, ਉਹ ਚੋਟੀ ਦੇ ਜਰਨੈਲਾਂ ਦਾ ਮਾਲਕ, ਉਹਦੇ ਕੋਲ ਸੀ ਸਰਦਾਰ ਹਰੀ ਸਿੰਘ ਨਲੂਆ, ਜਿਹਦਾ ਨਾਮ ਸੁਣ ਕੇ ਦੁਨੀਆ ਕੰਬ ਜਾਂਦੀ ਸੀ। ਇੱਕ ਵਾਰ ਫੌਜਾਂ ਆਈਆਂ ਚੀਨ ਵਿੱਚੋਂ, ਉਹਨਾਂ ਆਣ ਕੇ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਉਹਦੇ ਨਾਲ ਹੱਥ ਮਿਲਾਇਆ। ਸ਼ੇਰੇ punjab ਕਹਿੰਦਾ, ਆਓ ਬਈ ਕੋਈ ਖਾਸ ਸੁਨੇਹਾ। ਕਹਿੰਦੇ ਹਰੀ ਸਿੰਘ ਨਲੂਆ ਵੇਖਣਾ ਹੈ। ਆ ਸੁਣਿਓ ਜਰਾ, ਹਰੀ ਸਿੰਘ ਨਲੂਆ ਵੇਖਣ ਆਏ ਆ। ਉਹ ਕਹਿੰਦਾ ਕੋਈ ਨਹੀਂ, ਦਿਖਾਵਾਂਗੇ, ਕਰਾ ਦਿਆਂਗੇ ਦਰਸ਼ਨ। ਬੜੇ ਜਰਨੈਲ ਆਏ, ਸ਼ਾਮ ਸਿੰਘ ਅਟਾਰੀ ਵਾਲਾ ਲੰਘਿਆ। ਗੋਰਾ ਕਹਿੰਦਾ ਇਹ ਹਰੀ ਸਿੰਘ ਨਲੂਆ ਹੈ? ਉਹਨੇ ਆਖਿਆ ਨਹੀਂ, ਇਹ ਸ਼ਾਮ ਸਿੰਘ ਅਟਾਰੀ ਵਾਲਾ ਹੈ। ਸਰਦਾਰ ਮਹਾ ਸਿੰਘ ਆਇਆ, ਕਹਿਣ ਲੱਗਾ ਇਹ ਹਰੀ ਸਿੰਘ ਨਲੂਆ ਹੈ? ਉਹਨੇ ਆਖਿਆ ਨਹੀਂ, ਇਹ ਸਰਦਾਰ ਮਹਾ ਸਿੰਘ ਹੈ। ਵੱਖ-ਵੱਖ ਜਰਨੈਲ ਆਈ ਜਾਂਦੇ ਐ, ਗੋਰੇ ਦੀ ਧੜਕਣ ਵੱਧਦੀ ਜਾਂਦੀ ਵੀ ਚੜ੍ਹਦੇ ਤੋਂ ਚੜ੍ਹਦੇ ਤੇ ਸੋਹਣਿਆਂ ਤੋਂ ਸੋਹਣੇ ਬਲਵਾਨ ਬੁਰਜਾਂ ਵਰਗੇ ਸੂਰਮੇ, ਤੇ ਹਰੀ ਸਿੰਘ ਨਲੂਆ ਕਦੋਂ ਆਏਗਾ? ਅਖੀਰ ਵਿਚਾਰਿਆ, ਗੁਜਰਾਂ ਵਾਲੇ ਦੀ ਧਰਤੀ ਵਿੱਚ ਪੈਦਾ ਹੋਇਆ, ਹਰਦਾਸ ਸਿੰਘ ਦਾ ਪੋਤਰਾ, ਗੁਰਦਿਆਲ ਸਿੰਘ ਦਾ ਪੁੱਤਰ, ਧਰਮ ਕੌਰ ਦਾ ਜਾਇਆ, ਘੋੜੇ ਤੇ ਸਵਾਰ ਹੈ ਤੇ ਘੋੜਾ ਲਿਫ ਲਿਫ ਕੇ ਤੁਰ ਰਿਹਾ ਸੀ। ਮੁੜਕੋ ਮੁੜਕੀ ਹੋਇਆ ਘੋੜਾ ਦਰਬਾਰ ਵਿੱਚ ਪਹੁੰਚਦਾ, ਉੱਤੇ ਬੈਠਾ ਕੁੰਡੇ ਮਸ਼ਹਿਰਿਆਂ ਵਾਲਾ, ਟੇਢੀ ਪੱਗ ਵਾਲਾ, ਤੇ ਗਲ ਵਿੱਚ ਪਾਇਆ ਹੋਇਆ ਦੋ ਲੜੀਆ ਕੈਂਠਾ ਤੇ ਡੌਲੇ ਉੱਤੇ ਬੱਧਾ ਹੋਇਆ ਕੋਹੇ ਨੂਰ। ਜਦੋਂ ਆਣ ਕੇ ਸਾਹਮਣੇ ਪੇਸ਼ ਹੁੰਦਾ ਹੈ, ਅੰਗਰੇਜ਼ ਆਫੀਸਰ ਉੱਠ ਕੇ ਉਹ ਕਹਿੰਦੇ, ਮਹਾਰਾਜਾ ਸਾਹਿਬ, ਗੋਡ ਝੂਠ ਨਾ ਬੁਲਾਏ, ਇਹੀ ਹੈ ਸਰਦਾਰ ਹਰੀ ਸਿੰਘ ਨਲੂਆ। ਸ਼ੇਰੇ punjab ਕਹਿੰਦਾ ਬਿਲਕੁਲ ਠੀਕ ਹੈ, ਇਹ ਹੈ ਸਾਡਾ ਚੋਟੀ ਦਾ ਜਰਨੈਲ। ਕਹਿੰਦੇ ਮੰਗਣ ਵਾਸਤੇ ਆਏ ਕੁਝ ਮਹਾਰਾਜਾ ਸਾਹਿਬ। ਨੇ ਆਖਿਆ ਕੀ ਮੰਗਣਾ? ਕਹਿੰਦੇ ਸਿਰਫ ਸੱਤ ਦਿਨਾਂ ਵਾਸਤੇ ਹਰੀ ਸਿੰਘ ਨਲੂਆ ਦੇ ਦਿਓ। ਉਹਨੇ ਆਖਿਆ ਕਿਵੇਂ? ਕਹਿੰਦੇ ਅਸੀਂ ਚਾਹੁੰਦੇ ਆ ਵੀ ਬੜੇ ਮੁਲਕ ਅਸੀਂ ਜਿੱਤ ਲਏ, ਬੜੇ ਮੁਲਕ ਅਸੀਂ ਜਿੱਤ ਲਏ, ਤੇ ਸਾਡਾ ਜੀ ਕਰਦਾ ਵੀ ਚੀਨ ਉੱਤੇ ਫਤਿਹ ਦਾ ਝੰਡਾ ਗੱਡਣਾ, ਤੇ ਸੱਤ ਦਿਨਾਂ ਵਾਸਤੇ ਦੇ ਦਿਓ ਹਰੀ ਸਿੰਘ ਨਲੂਆ, ਅਸੀਂ ਚੀਨ ਫਤਿਹ ਕਰ ਲਈਏ। ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਕੁਰਸੀ ਉੱਤੇ ਬੈਠਾ, ਕਹਿਣ ਲੱਗਾ ਤੋਪਾਂ ਜਿੰਨੀਆਂ ਚਾਹੀਦੀਆਂ ਲੈ ਜਾਓ, ਫੌਜਾਂ ਜਿੰਨੀਆਂ ਚਾਹੀਦੀਆਂ ਲੈ ਜਾਓ, ਘੋੜੇ ਜਿੰਨੇ ਆਖੋ ਦੇ ਦਿਆਂਗੇ, ਜੇ ਕੋਈ ਹੋਰ ਪੈਸੇ ਦੀ ਮਦਦ ਚਾਹੀਦੀ ਹੈ ਉਹ ਵੀ ਢੇਰ ਲਾ ਦਿਆਂਗੇ, ਪਰ ਜੇ ਆਖੋ ਨਾ ਵੀ ਹਰੀ ਸਿੰਘ ਨਲੂਆ ਦੇ ਦਿਓ ਤੇ ਇਹ ਗੱਲ ਮੈਨੂੰ ਪ੍ਰਵਾਨ ਨਹੀਂ, ਮੇਰੇ ਕਲੇਜੇ 'ਚ ਰੁੱਗ ਜਿਹਾ ਭਰਿਆ ਗਿਆ ਹੈ। ਜੋ ਤੁਸੀਂ ਆਖਿਆ ਵੀ ਹਰੀ ਸਿੰਘ ਨਲੂਆ ਦੇ ਦਿਓ, ਉਹ ਸੱਤ ਦਿਨਾਂ ਦੀ ਗੱਲ ਕਰਦੇ ਹੋ, ਇਹ ਸਾਡਾ ਇਹੋ ਜਿਹਾ ਬੱਬਰ ਸ਼ੇਰ ਹੈ, ਇੱਕੇ ਰਾਤ ਵਿੱਚ ਚੀਨ ਫਤਿਹ ਕਰ ਲਵੇ ਤੇ ਜਿੱਤ ਦਾ ਝੰਡਾ ਚੀਨ ਦੀ ਛਾਤੀ ਉੱਤੇ ਗੱਡ ਦੇਵੇਗਾ। ਐਡਾ ਚੋਟੀ ਦਾ ਜਰਨੈਲ ਹੈ ਸਰਦਾਰ ਹਰੀ ਸਿੰਘ ਨਲੂਆ, ਪਰ ਆਪਣਿਆਂ ਨੇ ਗਦਾਰੀ ਕਰਵਾ ਕੇ ਮਾਰਿਆ।